ਨਵ, ਤੂੰ ਰਹਿਣ ਦੇ ਬੂਹਾ, ਮੈਂ ਕੱਢ ਲੈਣੀ ਆ। ਇੱਕ ਤੂੰ ਸੂਟ ਵੀ ਭਾਰਾ ਪਾਇਆ ਵਾ, ਹੋਰ ਕਿਤੇ ਚੱਕਰ ਚੁੱਕਰ ਖਾ ਕੇ ਡਿੱਗ ਪੈਂਗੀ।
ਦੀਦੀ, ਕਿਤੇ ਨਹੀਂ ਕੁਛ ਹੁੰਦਾ, ਤੁਸੀਂ ਤੇ ਇਦਾਂ ਕਰਦੇ ਜਿੱਦਾਂ ਮੈਂ ਕਦੇ ਕੰਮ ਨਹੀਂ ਕੀਤਾ ਹੁੰਦਾ। ਤੇ ਨਾਲੇ ਤੁਹਾਨੂੰ ਨਹੀਂ ਗਰਮੀ ਲੱਗਦੀ?
ਦੱਸ, ਕੋਈ ਨਹੀਂ, ਮੈਂ ਤੇ ਹੁਣ ਕਰਨਾ ਹੀ ਆ। ਮੈਂ ਕਰ ਕੁਰ ਕੇ ਤੇ ਮੈਂ ਮੁੜ ਕੇ ਨਹਾ ਲੈਣੀ ਆ।
ਕੋਈ ਗੱਲ ਨਹੀਂ, ਤੁਸੀਂ ਨਾ ਇੰਨੀ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਕਰਾ ਦਿੰਨੀ ਆ ਜਿੰਨਾ ਕੁ ਮੇਰੇ ਤੋਂ ਹੁੰਦਾ ਵਾ।
ਲਿਆ ਫੜਾ ਦੇ, ਮੈਂ ਕੱਢ ਲੈਣੀ ਆ।
ਉਹ ਕੋਈ ਗੱਲ ਨਹੀਂ ਦੀਦੀ, ਕੁਛ ਨਹੀਂ ਹੁੰਦਾ ਯਾਰ, ਮੈਂ ਨਿਆਣੀ ਥੋੜੀ ਆ।
ਐਵੇਂ ਛਿੱਟੇ ਛੁੱਟੇ ਪੈਣਗੇ ਨਵੇਂ ਕੱਪੜਿਆਂ ਤੇ। ਚੱਲ ਵੇਖ ਲਾ, ਮਰਜ਼ੀ ਕਰ ਲਾ ਆਪਣੀ ਫਿਰ।
ਸਗੋਂ ਮੈਂ ਤੁਹਾਡੀ ਹੈਲਪ ਕਰਾਉਂਦੀ ਆ, ਤੁਸੀਂ ਸਗੋਂ ਦੇ ਹੋ ਵੀ ਕਿਉਂ ਕਰਾਉਂਦੀ ਆ। ਹੁਣ ਤੇ ਤੁਸੀਂ ਚਾ ਚਾ ਚ ਕਹਿੰਦੇ ਹੋ ਨਾ, ਜਾ ਜਾ ਕੇ ਤੇ ਤੂੰ ਬੈਠ ਜਾ, ਮੁੜ ਕੇ ਜਦੋਂ ਬਾਅਦ ਵਿੱਚ ਟਾਈਮ ਪੈ ਗਿਆ ਨਾ ਥੋੜਾ ਜਿਹਾ, ਫਿਰ ਤੁਸੀਂ ਕਿਹਾ ਕਰਨਾ ਕਿ ਬੈਠੀ ਰਹਿੰਦੀ ਬੈੱਡ ਤੇ ਚੜ ਕੇ, ਮੇਰੇ ਨਾਲ ਕੋਈ ਕੰਮ ਨਹੀਂ ਕਰਾਉਂਦੀ। ਸਗੋਂ ਮੈਨੂੰ ਗੇਜ ਪੈਣ ਦੋ।
ਕੋਈ ਗੱਲ ਨਹੀਂ, ਮੈਂ ਨਵੇਂ ਨਵੇਂ ਕਹਿਣ ਡਈ ਵੀ ਚੱਲ ਨਾ ਕਰਿਆ ਕਰ, ਮੁੜ ਕੇ ਫਿਰ ਕਰਨਾ ਹੀ ਆ, ਆਪ ਹੀ ਕਰਨਾ, ਕਿੰਨੇ ਕਰਨਾ ਵਾ।
ਆਹੋ, ਤੇ ਚਲੋ ਫਿਰ ਮੈਂ ਹੁਣ ਵੀ ਤੁਹਾਡੇ ਨਾਲ ਕਰਾ ਦਿੰਦੀ ਨਾ ਸਗੋਂ।
ਉਦਾਂ ਤੇ ਸਾਨੂੰ ਨਾ ਕੰਮ ਨਹੀਂ ਕਰਨਾ ਪੈਣਾ, ਮੰਮੀ ਨੇ ਲਾਗਣ ਨੂੰ ਕਿਹਾ ਸੀਗਾ, ਉਹ ਆਈ ਨੀ ਗੀ, ਤਾਂ ਕਰਕੇ ਕਰਨਾ ਪੈਣ ਡਿਆ ਵਾ।
ਤੇ ਚਲੋ ਕੋਈ ਗੱਲ ਨਹੀਂ, ਮੈਂ ਤਾਂ ਹੀ ਤੇ ਕਿਹਾ ਮੈਂ ਤੁਹਾਡੇ ਨਾਲ ਕਰਵਾ ਦਿੰਦੀ ਆ, ਕਿੱਥੇ ਇਕੱਲੇ ਲੱਗੀ ਰਹੋਗੇ, ਗਰਮੀ ਹੈ ਵੀ ਬੜੀ ਜ਼ਿਆਦਾ ਵਾ ਨਾ। ਤੇ ਚੱਲ ਨਾਲੇ ਛੇਤੀ ਛੇਤੀ ਕਰਕੇ ਨਾ ਫਿਰ ਤੁਸੀਂ ਵੀ ਤਿਆਰ ਹੋ ਜਿਓ।
ਕੋਈ ਗੱਲ ਨੀ, ਮੈਂ ਚੱਲ ਕਰਕੇ ਨਾ ਕੰਮ ਤੇ ਫਿਰ ਹੋ ਲੈਨੇ ਆ। ਮੈਂ ਤਾਂ ਹੀ ਕੱਪੜੇ ਦੂਸਰੇ ਪਾ ਲਏ, ਮੈਂ ਫਿਰ ਉਹ ਗੰਦੇ ਹੋ ਜਾਣੇ ਆ।
ਸੇਕ ਦੀਦੀ, ਇਦਾਂ ਤੇ ਮੈਨੂੰ ਲੱਗਦਾ ਵਾ ਵੀ ਸਾਨੂੰ ਇੰਝ ਸ਼ਾਮਾਂ ਪੈ ਜਾਣੀਆਂ ਪਕੌੜੇ ਕੱਢਣ ਤੇ, ਸੇਕ ਤੇ ਲੱਗਣ ਨਹੀਂ ਦਿਆ, ਸਗੋਂ ਭੱਠੀ ਮੰਗਵਾ ਲੈਣੀ ਸੀ ਤੁਸੀਂ।
ਚੱਲ ਕੋਈ ਨੀ, ਜਿਹੜਾ ਟਾਈਮ ਲੱਗਣਾ ਲੱਗ ਹੀ ਜਾਣਾ ਵਾ।
ਕਿੱਥੇ ਹੌਲੀ ਹੌਲੀ ਲੱਗੇ ਰਵਾਂਗੇ।
ਵੇਖ ਲਾ, ਨਵ ਨੂੰ ਮੈਂ ਕਦੋਂ ਦਾ ਕਿਹਾ ਵਾ ਵੀ ਆ ਜਾ ਤੇ ਆਈ ਨੀ ਗੀ। ਨਾ ਪੁੱਤ,
ਹਾਂਜੀ ਮੰਮੀ ਜੀ।
ਇੱਧਰ ਆ ਮੇਰੀ ਧੀ।
ਹਾਂਜੀ, ਦੱਸੋ ਕੁਝ ਚਾਹੀਦਾ ਵਾ?
ਇੱਥੇ ਨਹੀਂ ਚਾਹੀਦਾ ਮੈਨੂੰ ਕੁਛ, ਇੱਥੇ ਤੇ ਬਹਿ। ਮੈਂ ਕਿਹਾ ਵੀ ਗਰਮੀ ਬਹੁਤ ਜ਼ਿਆਦੀ ਹੈ ਤੇ ਤੂੰ ਕਾਹਤੋਂ ਜਾ ਕੇ ਰਸੋਈ 'ਚ ਕੰਮ ਕਰਨੀ, ਬਿਮਾਰ ਹੋ ਜਾਏਗੀ।
ਦੱਸੋ। ਹਾਂਜੀ ਮੰਮੀ, ਦੀਦੀ ਵਿਚਾਰੇ ਇਕੱਲੇ ਲੱਗੇ ਸੀ ਤੇ ਮੈਂ ਕਿਹਾ ਚੱਲ ਉਹਨਾਂ ਨਾਲ ਥੋੜੀ ਬਹੁਤੀ ਹੈਲਪ ਕਰਵਾ ਦਿੰਨੀ ਆ, ਕਿੱਥੇ ਕਰਦੇ ਰਹਿਣਗੇ ਉਹ।
ਲੈ ਤੂੰ ਆਪਣੇ ਪੇਕੇ ਜਾਣਾ, ਜੇ ਭਲਾ ਬਿਮਾਰ ਸ਼ਮਾਰ ਹੋ ਜਾਏ ਤੇ ਫੇਰ ਅਗਲਿਆਂ ਨੇ ਮਖੌਲ ਕਰਨੇ ਵੀ ਕੱਲ ਹਲੇ ਸਹੁਰੇ ਗਈ ਤਾਂ ਅੱਜ ਬਿਮਾਰ ਹੋ ਕੇ ਆ ਗਈ। ਰੁਕ ਜਾ, ਸਾਰੀ ਉਮਰ ਪੁੱਤ ਕੰਮ ਹੀ ਕਰਨਾ ਵਾ।
ਮੰਮੀ, ਕਿਤੇ ਨਹੀਂ ਕੋਈ ਕੁਝ ਕਹਿੰਦਾ, ਇਹ ਸਾਰੇ ਆਪਣੇ ਮਨ ਦੇ ਵਹਿਮ ਹੀ ਹੁੰਦੇ ਆ।
ਜਾਂ ਉੱਤੋਂ ਵੇਖ ਲੈ ਤੇਰੀ ਆ, ਮੈਂ ਤੇਰੀ ਨਨਾਣ ਦੇ ਕੰਮ ਵੇਖ ਲੈ, ਗੁਰਲੀਨ ਦੇ।
ਨਾਲੇ ਹੁਣ ਕੰਮ ਤੇ ਕਰਨਾ ਵਾ ਨਾ।
ਜਦੋਂ ਦਾ ਮੈਂ ਕਿਹਾ ਵਾ, ਇਹ ਨੀ ਵੀ ਮੈਂ ਟਾਈਮ ਨਾਲ ਹੀ ਤੁਰ ਪਾਂ, ਉੱਤੋਂ ਅੱਧਾ ਦਿਨ ਹੋਣ ਡਿਆ, ਉੱਤੋਂ ਭਾਵੇਂ ਅੱਧਾ ਪ੍ਰਾਹੁਣੇ ਆਉਣ ਵਾਲੇ ਹੋਣ।
ਉਹ ਤੇ ਮੰਮੀ ਦੀਦੀ ਨੂੰ ਤੇ ਕਿਹਾ ਸੀ ਪਹਿਲਾਂ ਆਇਓ, ਤੇ ਇਹ ਕੱਲ ਦੇ ਕਿਉਂ ਨਹੀਂ ਆਏ ਹੈਗੇ? ਤੇ ਹੁਣ ਵੀ ਇਹਨਾਂ ਨੂੰ ਸਗੋਂ ਸਭ ਤੋਂ ਪਹਿਲਾਂ ਆਉਣਾ ਚਾਹੀਦਾ ਸੀ।
ਕੀ ਦੱਸਾਂ, ਉਹਦੀਆਂ ਤਿਆਰੀਆਂ ਹੀ ਨਹੀਂ ਮੁੱਕਦੀਆਂ। ਜਿਉਂ ਉਹਨੇ ਉੱਠਣਾ ਵਾ, ਨਿੱਕਾ ਨਿੱਕਾ ਕੰਮ ਕਰੀ ਜਾਣਾ, ਨਾ ਟਾਈਮ ਨਾ ਆਉਣਾ।
ਆ ਗਏ ਜੀ ਮੰਮੀ ਜੀ।
ਲੈ, ਸਤਿ ਸ੍ਰੀ ਅਕਾਲ ਪੁੱਤ, ਤੈਨੂੰ ਯਾਦ ਕਰਨ ਡਈ ਹੈ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਤੁਸੀਂ ਯਾਦ ਕਰਨੇ ਤੇ ਆਪਾਂ ਆ ਗਏ।
ਤੇ ਓਦਾਂ ਪੁੱਤ ਤੂੰ ਵੇਖ, ਕਮ ਸੇ ਕਮ ਥੋੜਾ ਟਾਈਮ ਨਾਲ ਆਉਣਾ ਹੈ, ਕਿੰਨੀ ਲੇਟ ਹੋ ਗਈ ਜੀ।
ਚਲੋ ਕੋਈ ਨਹੀਂ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ ਹਾਂ।
ਕੋਈ ਗੱਲ ਆਜੋ ਭਾਈ, ਆਪਾਂ ਉੱਧਰ ਬਹਿਨੇ। ਉਧਰ ਜਾਣਾ, ਚੱਲ ਤੂੰ ਮੇਰੇ ਲਾਗੇ ਬਹਿ ਜਾ। ਪੁੱਤ ਪਾਣੀ ਪਿਆਲ।
ਮੰਮੀ, ਅੱਜ ਗਰਮੀ ਵੀ ਬੜੀ ਆ।
ਪੁੱਤ, ਗਰਮੀ ਤੇ ਵਾਕਿਆ ਤੇਰੀ ਗੱਲ ਦੀ, ਲਿਆ ਦੇ ਹੀ ਦੇ, ਘੜੀ ਘੜੀ ਤੇ ਲੱਗਦੀ ਹੈ।
ਹੋਰ ਮੰਮੀ?
ਤੇ ਗੱਲ ਸੁਣ ਪੁੱਤ, ਵੇਖ ਕਿੰਨਾ ਤੈਨੂੰ ਮੈਂ ਸੋਨਾ ਪਾਇਆ ਸੀ ਤੇ ਤੂੰ ਆ ਝੂਠੇ ਪਾ ਕੇ ਆ ਗਈ ਆ। ਇੰਨਾ ਤੇਰੇ ਸਹੁਰਿਆਂ ਨੇ ਵੀ ਪਾਇਆ।
ਉਹ ਮੰਮੀ, ਵਿਖਾਵਾ ਵਿਖਾਉਣਾ ਵਾ। ਅੱਜ ਨਾ ਨਾਲੇ ਅਸੀਂ ਸਕੂਟਰੀ ਤੇ ਆਏ ਆ, ਗੱਡੀ ਇਹਨਾਂ ਦਾ ਕੋਈ ਯਾਰ ਦੋਸਤ ਲੈ ਗਿਆ ਸੀ।
ਲੈ ਤੇ ਪੁੱਤ, ਗੱਡੀ ਲੋਕਾਂ ਵਾਸਤੇ ਲਈ ਆ, ਕਮ ਸੇ ਕਮ ਇੰਨਾ ਤਾਂ ਸੋਚੇ ਵੀ ਅੱਜ ਨਹੀਂ ਲਿਆਉਣੀ ਤੇ ਲਿਆਉਣੀ ਕਦੋਂ ਹੀ ਤੈਂ?
ਚੱਲ ਮੰਮੀ, ਕੋਈ ਗੱਲ ਨਹੀਂ, ਆ ਤੇ ਗਏ ਨਾ ਆਪਾਂ।
ਪੁੱਤ, ਅੱਜ ਤਾਂ ਨਾ ਗੱਡੀ ਦਿੰਦੇ, ਹੁਣ ਨਵੇਂ ਜਿਹੜੇ ਰਿਸ਼ਤੇਦਾਰਾਂ ਨੇ ਆਉਣਾ, ਉਹਨਾਂ ਆਖਣਾ ਇਹਨਾਂ ਦੀ ਕੁੜੀ ਸਕੂਟਰੀ ਤੇ ਆਈ ਹੈ, ਚੰਗੇ ਭਲੇ ਘਰ ਤੈਨੂੰ ਅਸੀਂ ਵਿਆਹਿਆ ਵਾ।
ਮੰਮੀ, ਇਹੋ ਗੱਲੋਂ ਤੇ ਮੈਂ ਇਹਨਾਂ ਨਾਲ ਸਵੇਰੇ ਲੜੀ ਸੀ, ਮੈਨੂੰ ਪੁੱਛਦੇ ਵੀ ਨਹੀਂ ਹੈਗੇ ਤੇ ਉਹਨਾਂ ਨੂੰ ਗੱਡੀ ਫੜਾਤੀ ਆਪਣੇ ਯਾਰ ਦੋਸਤ ਨੂੰ।
ਤੇ ਤੁਸੀਂ ਪਹਿਲਾਂ ਨਹੀਂ ਇਹਨੂੰ ਦੱਸਿਆ ਹੈਗਾ ਵੀ ਇੱਕ ਅੱਧੇ ਦਿਨ ਸਾਨੂੰ ਜਾਣਾ ਪੈਣਾ?
ਮੰਮੀ, ਇਹੋ ਗੱਲਾਂ ਤੇ ਇਹ ਸਮਝਦਾ ਨਹੀਂ ਜਵਾਈ ਤੁਹਾਡਾ, ਫੇਰ ਤੁਸੀਂ ਕਹਿਣਾ ਵਾ ਲੜਦੀ ਆ ਉਹਦੇ ਨਾਲ।
ਤੇ ਉੱਤੋਂ ਆ ਦੂਜਾ ਸਾਰਾ ਸਮਾਨ ਪਾ ਕੇ ਆ ਗਈ, ਅਗਲਿਆਂ ਨੇ ਕਹਿਣਾ ਕੁੜੀ ਨੂੰ ਭਾਈ ਪਾਇਆ ਹੀ ਕੁਛ ਨਹੀਂ। ਬੰਦਾ ਕਮ ਸੇ ਕਮ ਟੌਰ ਬਣਾਉਂਦਾ ਮਾਂ ਪਿਓ ਦਾ ਵੀ।
ਉਹ ਮੰਮੀ, ਤੁਹਾਡੀ ਟੌਰ ਟੌਰ ਆ, ਸਾਰੇ ਦਹਾਂ ਪਿੰਡਾਂ 'ਚ ਪਤਾ ਵਾ ਕਿ ਕੁੜੀ ਤੁਸੀਂ ਸੌਖੇ ਘਰ ਵਿਆਹੀ ਆ।
ਉਹ ਪੁੱਤ, ਉਹ ਤੇ ਮੈਨੂੰ ਵੀ ਪਤਾ ਵਾ, ਪਿੰਡ ਨੂੰ ਵੀ ਪਤਾ ਵਾ, ਜਿਹੜੇ ਨਵੇਂ ਸੱਜਰੇ ਆਉਣੇ ਮੈਂ ਉਹਨਾਂ ਦੀ ਗੱਲ ਕਰਨ ਡਈ ਆ।
ਮੰਮੀ, ਅਸੀਂ ਕਿਹਨੂੰ ਵਿਖਾਉਣਾ ਵਾ?
ਦੱਸ।
ਤੁਸੀਂ ਤਾਂ ਹੱਦ ਹੀ ਕਰਨ ਡਏ ਹੋ।
ਜੇ ਮੈਂ ਇੱਥੇ ਹੁਣ ਗੱਲ ਕਰਾਂ ਤੇ ਕੰਧਾਂ ਨੂੰ ਵੀ ਕੰਨ ਆ, ਕੋਈ ਨਾ ਕੋਈ ਸੁਣ ਲੇਗਾ। ਆ ਜਿਹੜੇ ਨਵੇਂ ਸੱਜਰੇ ਲੱਭੇ ਨੇ, ਇਹਨਾਂ ਕੀ ਦਿੱਤਾ ਕੁੜੀ ਨੂੰ? ਕਿਤੇ ਇੰਨੀਆਂ ਕੁ ਵਾਲੀਆਂ ਜੀਆਂ ਪਾ ਕੇ ਘੱਲ ਛੱਡਿਆ, ਨਾਲ ਕਿਤੇ ਕੋਈ ਛਾਪ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਮਿਲਣੀ ਨਹੀਂ ਕੀਤੀ। ਕਮ ਸੇ ਕਮ ਤੂੰ ਪਾ ਕੇ ਆਉਂਦੀ, ਇਹਨਾਂ ਦੀਆਂ ਵੀ ਅੱਖਾਂ ਖੁੱਲ ਜਾਂਦੀਆਂ ਵੀ ਅਗਲਿਆਂ ਕੁੜੀ ਆਪਣੀ ਨੂੰ ਸਾਰਾ ਕੁਝ ਦਿੱਤਾ ਵਾ।
ਮੰਮੀ, ਜੇ ਇਹ ਗੱਲ ਹੈ ਨਾ, ਜਿੱਦਣ ਅਸੀਂ ਭਾਬੀ ਨੂੰ ਲੈਣ ਜਾਵਾਂਗੇ ਨਾ, ਤੁਹਾਡੀਆਂ ਸਾਰੀਆਂ ਕਸਰਾਂ ਕੱਢ ਦਾਂਗੇ। ਜੇ ਤੁਸੀਂ ਆਖੋਗੇ ਨਾ ਤੇ ਮੇਰੇ ਕੋਲ ਤਿੰਨ ਸੈੱਟ ਹੈ, ਇੱਕ ਤੁਸੀਂ ਪਾਇਆ, ਇੱਕ ਸਹੁਰਿਆਂ ਤੇ ਇੱਕ ਹੋਰ ਬਣਾਇਆ ਸੀ ਮੈਂ, ਤੇ ਤਿੰਨੇ ਪਾ ਲੂੰਗੀ।
ਤੂੰ ਪਾ ਕੇ ਆਵੀਂ ਇੱਕ ਵਾਰੀ, ਇਹਨਾਂ ਦੀਆਂ ਵੀ ਅੱਖਾਂ ਖੁੱਲਣ, ਇਹਨਾਂ ਨੂੰ ਪਤਾ ਲੱਗ ਜੇ ਬਾਹੋਂ ਫੜ ਕੇ ਤੇ ਕੁੜੀ ਕੱਢ ਛੱਡੀ ਆ। ਮੈਂ ਤੇ ਗੱਲ ਨਹੀਂ ਕਰਦੀ, ਕੋਈ ਇੱਥੇ ਸੁਣਦਾ ਹੀ ਨਾ ਹੋਵੇ। ਕੋਈ ਹੈ ਇਹਨਾਂ ਨੇ ਓਦਾਂ ਦੀ ਆ ਜਿਹੜੀ ਵਿਚੋਲੀ, ਉਹਨੇ ਵੀ ਕੋਈ ਗੱਲ ਕੀਤੀ ਤੇ ਤੂੰ ਅੱਗੋਂ ਵਿਚੋਲੀ ਹਾਂ, ਤੈਨੂੰ ਵੀ ਨਹੀਂ ਪਤਾ ਹੈਗਾ ਕੋਈ।
ਮੰਮੀ, ਮੈਨੂੰ ਤੇ ਵਿਚੋਲਣ ਆਂਦੀ ਸੀ ਕਿ ਸਭ ਕੁਝ ਉਹਨਾਂ ਕਰਨਾ, ਮੈਨੂੰ ਕੀ ਪਤਾ ਸੀ ਵੀ ਨਹੀਂ ਕਰਨਾ। ਮੈਂ ਕਦੇ ਵੀ ਨਹੀਂ ਉੱਥੇ ਰਿਸ਼ਤਾ ਕਰਨਾ।
ਹੁਣ ਮੈਂ ਇਹ ਸੋਚਣ ਡਈ ਆ ਕਿ ਹੋ ਸਕਦਾ ਅੱਜ ਆਉਣ ਤੇ ਅੱਜ ਹੀ ਕੁੜੀ ਨੂੰ ਪਾ ਪੂ ਜਾਣ, ਜਵਾਈ ਨੂੰ ਵੀ ਪਾ ਜਾਣ।
ਕੋਈ ਪਤਾ ਵੀ ਨਹੀਂ ਮੰਮੀ, ਕਈ ਹੁਣ ਏਦਾਂ ਹੀ ਕਰਦੇ ਆ। ਤੇ ਨਾਲੇ ਇਹ ਕੰਮ ਕਰਿਓ, ਵਿਚੋਲਣ ਨੂੰ ਕਹਿਣਾ ਸੀ ਨਾਲੇ ਆਏ।
ਨਹੀਂ, ਮੈਂ ਕੀਤਾ ਫੋਨ ਉਹਨੂੰ, ਮੈਂ ਨਾਲ ਆਵੀਂ। ਹੁਣ ਇਹ ਨਾ ਵੀ ਉਹ ਆ ਜਾਣ ਤੇ ਤੇਰਾ ਕੋਈ ਨਾ ਕੋਈ ਬਹਾਨਾ ਬਣ ਜੇ। ਨਾਲੇ ਤੇ ਜੇ ਚੱਜ ਨਾਲ ਆਉਣਗੇ ਤਾਂ ਵੀ ਠੀਕ ਆ, ਜੇ ਉਹੋ ਜਿਹੇ ਆਉਣਗੇ ਤੈਨੂੰ ਪੁੱਛਾਂਗੀ ਤੇ ਸਹੀ ਆਈ ਨੂੰ।
ਭਾਬੀ ਦੇ ਪੇਕਿਆਂ ਨਾ ਆਉਣਾ ਵਾ ਵਿਚੋਲਣ ਨੇ?
ਨਹੀਂ ਨਹੀਂ, ਉਹ ਤਾਂ ਨਹੀਂ, ਮੇਰੇ ਪੋਤੇ ਨੇ ਮੈਨੂੰ ਛੱਡ ਜਾਣਾ, ਪਰ ਆਉਣਾ ਟਾਈਮ ਦੇ ਟਾਈਮ ਹੀ ਆ।
ਚੱਲ ਮੰਮੀ, ਇੰਨੀ ਉਹਦੀ ਬੜੀ ਬਹਾਦਰੀ ਆ, ਟਾਈਮ ਦੇ ਟਾਈਮ ਹੀ ਆ ਜੇ।
ਤੇ ਹੋਰ ਆਉਣਾ ਹੀ ਪੈਣਾ ਵਾ।
ਮੰਮੀ, ਭਾਬੀ ਸ਼ਰਨ?
ਉਹ ਪੁੱਤ ਪਕੌੜੇ ਕੱਢਣ ਡਈ ਏ।
ਮੰਮੀ, ਤੁਸੀਂ ਕੰਮ ਵਾਲੀ ਲਾ ਲੈਣੀ ਸੀ।
ਤੇ ਕੀ ਦੱਸਾਂ ਤੈਨੂੰ ਕੰਮ ਵਾਲੀ ਦਾ, ਡੈਡੀ ਤੇਰਾ ਰਾਤੀ ਵੀ ਗਿਆ ਤੇ ਸਵੇਰੇ ਵੀ ਗਿਆ। ਉਹਨੇ ਅੱਗੋਂ ਕਹਿਤਾ ਵੀ ਮੇਰੀ ਤਾਂ ਅੱਜ ਕੁੜੀ ਨੀ ਗੀ ਠੀਕ, ਮੈਨੂੰ ਉੱਥੇ ਜਾਣਾ ਪੈਣਾ। ਤੇ ਮੈਂ ਫੇਰ ਆਖਿਆ ਚੱਲ ਆਪੇ ਕਰ ਲੈਨੇ।
ਚੱਲ ਠੀਕ ਹੈ, ਮੈਂ ਮਿਲ ਕੇ ਆਈ ਭਾਬੀ ਨੂੰ।
ਕੋਈ ਨੀ, ਨਾਲ ਦੇ ਹੱਥ ਹੁੱਥ ਪਵਾ ਦੇ ਤੂੰ ਵੀ ਹੁਣ।
ਕੋਈ ਗੱਲ ਨਹੀਂ।
ਆਖ ਲੱਗ ਗਲਾਸੀ ਫੜਾ ਜਾ ਮੇਰੀ।
ਲੈ ਜਾਨੀ ਮੰਮੀ ਮੈਂ।
ਚੱਲ ਮੇਰੀ ਕੁੜੀ ਆ ਗਈ, ਮੈਨੂੰ ਫਿਕਰ ਮੁੱਕ ਗਿਆ।
ਉਦਾਂ ਵੇਖ ਲਾ ਮੰਮੀ ਦੇ ਕੰਮ, ਨਵ ਮੇਰੇ ਨਾਲ ਕਰਾਉਣ ਡਈ ਸੀ ਨਾ ਤੇ ਉਹਨੂੰ ਵੀ ਆਵਾਜ਼ ਮਾਰ ਲਈ ਆ, ਤੇ ਆਪ ਵੀ ਮੰਮੀ ਨੇ ਨਾ ਇੱਕ ਵਾਰੀ ਨੀ ਫੇਰਾ ਮਾਰ ਕੇ ਵੇਖਿਆ ਵੀ ਕੀ ਕਰਨ ਡਈ ਆ ਕਿਤੇ।
ਸਤਿ ਸ਼੍ਰੀ ਅਕਾਲ ਭਾਬੀ ਜੀ, ਕੱਲੇ ਗੱਲਾਂ ਕਰੀ ਜਾਣ ਡਏ ਹੋ?
ਸਤਿ ਸ਼੍ਰੀ ਅਕਾਲ, ਕਦੋਂ ਆਈ ਆ?
ਹੁਣੇ ਜੇ ਆਈ ਆ। ਤੁਸੀਂ ਤੇ ਨੁਚਰੇ ਪਏ ਹੋ।
ਫਿਰ ਕੰਮ ਕਰਨਾ ਬਹੁ ਫਿਰ ਸੌਖਾ ਥੋੜਾ ਵਾ।
ਚੱਲ ਭਾਬੀ, ਮੈਂ ਨਾਲ ਕਰਾਉਣੀ ਆ ਤੇਰੇ।
ਚੱਲ ਕੋਈ ਨੀ, ਤੂੰ ਹੁਣ ਤਿਆਰ ਬਿਆਰ ਹੋਈ ਆ।
ਉਹ ਕੋਈ ਗੱਲ ਨਹੀਂ ਭਾਬੀ, ਤੇ ਨਾਲੇ ਤੂੰ ਕੱਪੜੇ ਨਹੀਂ ਪਾਏ ਪੂਏ ਹੈਗੇ।
ਹੁਣ ਆਹ ਕੰਮ ਕਰਕੇ ਪਾਉਂਗੀ, ਹੁਣ ਫਿਰ ਖਰਾਬ ਹੋ ਜਾਣੇ, ਤੈਨੂੰ ਪਤਾ ਤੇ ਹੈਗਾ ਵਾ ਰਸੋਈ 'ਚ।
ਮੈਂ ਤੇ ਮੰਮੀ ਨੂੰ ਕਹਿਣ ਡਈ ਵੀ ਕੰਮ ਵਾਲੀ ਲਾ ਦੇਣੀ ਸੀ, ਤੇ ਮੰਮੀ ਕਹਿਣ ਡਈ ਡੈਡੀ ਸਵੇਰੇ ਗਿਆ ਸੀ ਤੇ ਉਹਨੂੰ ਕੰਮ ਕੋਈ ਪੈ ਗਿਆ।
ਆਹੋ, ਕਿਹਾ ਤੇ ਹੈਗਾ ਸੀ ਮੰਮੀ ਨੇ।
ਚੱਲ ਕੋਈ ਗੱਲ ਨਹੀਂ, ਅਸੀਂ ਨਨਾਣ ਭਰਜਾਈ ਕਰ ਲੈਣੀਆਂ ਨੇ।
ਚੱਲ ਕੋਈ ਨੀ, ਕਰ ਲੈਨੇ। ਤੂੰ ਤੇ ਮੈਂ ਕਹਿਣ ਡਈ ਵੀ ਰਹਿਣ ਹੀ ਦੇ।
ਉਹ ਕੋਈ ਗੱਲ ਨਹੀਂ ਭਾਬੀ, ਉਹ ਕਰ ਲੈਣੀ ਆਪਾਂ।
ਕੱਪੜੇ ਖਰਾਬ ਹੋ ਜਾਣਗੇ ਤੇਰੇ। ਮੈਂ ਤੇ ਹੁਣ ਲੱਗੀ ਆ, ਮੈਂ ਤੇ ਕਰ ਹੀ ਲੈਣਾ ਵਾ।
ਹੋਰ ਪਿੰਦਰ, ਫਿਰ ਕੱਦੂ ਕੁੱਦੂ ਕਰਨ ਦੇ ਜੇ?
ਆ ਕੀਤਾ ਦੋ ਤਿੰਨ ਕਿੱਲੇ।
ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਡੈਡੀ, ਤੁਸੀਂ ਹਾਂਜੀ, ਕਿਰਪਾ।
ਹੋਰ ਠੀਕ ਠਾਕ? ਵਧੀਆ ਆਪਣੇ ਵੀ।
ਹੋਰ ਠੀਕ ਠਾਕ ਜੇ?
ਉਹ ਕਿੱਦਾਂ ਮੁੰਡਿਆ ਤੇਰੇ?
ਮੈਂ ਤਾਂ ਅੱਗੇ ਕਹਿਣ ਡਿਆ ਵੀ ਪ੍ਰਾਹੁਣੇ ਤੋਂ ਪਹਿਲਾਂ ਪਹਿਲਾਂ ਆ ਜਾਵੇ।
ਆਹੋ, ਟਾਈਮ ਨਾਲ ਆ ਗਏ ਵੈਸੇ।
ਪਾਣੀ ਤਾਣੀ ਪੀਤਾ?
ਹਾਂਜੀ ਹਾਂਜੀ, ਪੀ ਲਿਆ ਡੈਡੀ।
ਉਹ ਚਾਹ ਚੂ ਲਿਆਓ, ਬਣਾਓ ਕੋਈ।
ਕੋਈ ਨਹੀਂ ਡੈਡੀ, ਆ ਚੱਲੇ ਪ੍ਰਾਹੁਣੇ, ਫਿਰ ਇਕੱਠੇ ਹੀ ਪੀਨੇ ਆ।
ਉਹ ਯਾਰ ਤੂੰ ਜਵਾਈ ਭਾਈ ਆ, ਦੱਸ।
ਡੈਡੀ, ਇਹ ਕਿੱਦਾਂ ਦੀ ਗੱਲ ਆ?
ਤੂੰ ਤਾਂ ਪੀ ਕਰੀ, ਉਹ ਆਉਣਗੇ ਫਿਰ ਪੀਤੀ ਜਾਊਗੀ।
ਕੋਈ ਗੱਲ ਨਹੀਂ, ਇਕੱਠਿਆਂ ਪੀਨੇ ਆ।
ਚਲੋ ਮਰਜ਼ੀ ਭਰਾਵਾ ਤੇਰੀ, ਹੁਣ ਅਸੀਂ ਕੀ ਕਹਿ ਸਕਦੇ ਆ।
ਹੋਰ ਤੁਸੀਂ ਸੁਣਾਓ ਕਿੱਦਾਂ?
ਬਸ ਵਧੀਆ, ਠੀਕ ਠਾਕ ਆ। ਡਿੱਕਣ ਡਏ ਆ, ਮੈਂ ਕਿਹਾ ਵੀ ਚੱਲ ਪ੍ਰਾਹੁਣੇ ਆਉਣ ਨਾਲੇ
ਏਦਾਂ ਰਿਹਾ ਕਰ, ਵਧੀਆ ਰਹਿੰਦਾ ਜੀ। ਡੈਡੀ ਵੇਖੋ ਪਰਨਾ ਬੰਨਿਆ, ਕਿੱਡਾ ਸੋਹਣਾ ਲੱਗਣ ਡਿਆ।
ਤੇ ਹੋਰ ਹਰ ਵੇਲੇ ਐਵੇਂ ਵਾਲ ਜੇ ਖਿਲਾਰ ਛੱਡਦਾ ਵਾ।
ਉਹ ਜਿਹੜਾ ਕੰਮ ਛੱਡਦੇ ਹੁਣ।
ਇਹ ਦੱਸ, ਗੱਲ ਸਹੀ ਆ, ਅੱਗੇ ਨਾਲੋਂ ਵੇਖ ਕਿੱਡਾ ਵਧੀਆ ਲੱਗਦਾ ਈ।
ਹਾਂ।
ਨਹੀਂ, ਹੁਣ ਬੰਨਿਆ ਕਰਨਾ ਭਈਆ, ਪਰਨਾ ਹੀ ਬੰਨਿਆ ਕਰਨਾ।
ਹਾਂ, ਨਹੀਂ ਵਧੀਆ ਵਧੀਆ ਵਾ। ਹੁਣ ਜਿਹੜਾ ਲੰਮੇ ਲੰਮੇ ਵਾਲ ਵੂਲ ਉਹ ਕੰਮ ਖਤਮ ਕਰਦੇ ਹੁਣ।
ਨਹੀਂ ਨਹੀਂ, ਹੁਣ ਡੈਡੀ ਨੇ ਕਹਿਤਾ ਪਰਨਾ ਹੀ।
ਹਾਂ।
ਪੱਗ ਵੀ ਬੰਨਿਆ ਕਰ।
ਨਹੀਂ, ਪੱਗ ਵੀ ਬੰਨੀ।
ਠੀਕ ਆ ਕਿ ਨਹੀਂ?
ਪੱਗ ਮੈਨੂੰ ਆਉਂਦੀ ਨਹੀਂ ਵੈਸੇ ਭਈਆ, ਤਾਂ ਨਹੀਂ ਮੈਂ ਬੰਨਦਾ ਰਿਹਾ।
ਓਏ ਆਉਣ ਨੂੰ ਉਹ ਯਾਰ ਆਉਣ ਨੂੰ ਕਿਤੇ ਉਹ ਹੈਗੀ ਆ ਕਿਤੇ ਬੂਮ ਵਾਲੀ ਕਰੇਨ ਆ ਜਿਹੜੀ ਸਿੱਖਣ ਲਈ 6 ਮਹੀਨੇ ਲੱਗਣੇ ਆ?
ਬੰਨਿਆ ਕਰਨਾ।
ਹੱਦ ਹੋ ਗਈ ਤੇਰੀ।
ਡੈਡੀ ਲਾਓ ਦੋ ਦਿਨ ਦੀ ਕਲਾਸ ਜਰਾ ਖਿੱਚ ਕੇ।
ਕਲਾਸ ਇਹਦੀ ਮੈਂ ਕਾਹਦੀ ਲਾਉਣੀ ਆ? ਬੰਦਾ ਪੁੱਠਾ ਸਿੱਧਾ ਹੱਥ ਮਾਰੇ, ਆਪੇ ਰੋਜ਼ ਰੋਜ਼ ਸਫਾਈ ਆ ਜਾਂਦੀ ਆ।
ਬਸ ਬਸ ਬਸ।
ਹੈਂ, ਤੇ ਉਹ ਗੁਰਲੀਨ ਨਹੀਂ ਲੱਭਣ ਡਈ, ਉਹ ਕਿੱਥੇ ਆ?
ਉਹ ਡੈਡੀ ਉੱਥੇ ਮੰਮੀ ਨਾਲ ਡੇ ਕੰਮ ਕੁਮ ਕਰਾਉਣ।
ਰਸੋਈ 'ਚ ਆ?
ਹਾਂਜੀ।
ਅੱਛਾ, ਤੇ ਪ੍ਰਾਹੁਣੇ ਨਾਲ ਕਿੱਦਾਂ ਵਾ?
ਪ੍ਰਾਹੁਣੇ ਦਾ ਫੋਨ ਫਾਨ ਨਹੀਂ ਆਇਆ, ਨਾ ਕੀਤਾ ਸੀ ਸਵੇਰ ਦਾ ਤਾਂ ਆਂਦੇ ਟਾਈਮ ਨਾਲ ਤੁਰ ਪਾ।
ਤੂੰ ਕਰਨਾ ਤੇ ਸਹੀ, ਤੇਰਾ ਤੇ ਫਰਜ਼ ਆ ਕਮਲਿਆ।
ਕਰ ਲੈਣੀ ਗੱਲ ਉਹਨਾਂ ਨੂੰ, ਇਹ ਤੇ ਪੁੱਛੋ ਵੀ ਕਿੱਥੇ ਗਵਾ।
ਨਾਲੇ ਇਹਨੇ ਤੇ ਡੈਡੀ ਕਰਨਾ ਗਾ, ਇਹਦਾ ਤਾਂ ਬਣਦਾ ਵਾ।
ਇਹਦੇ ਸਹੁਰੇ ਹੀ ਉਹਦੇ, ਇਹ ਨਹੀਂ ਉਹ ਪੁੱਛਣ ਡਿਆ, ਦੱਸ।
ਉਹ ਇੱਕ ਵਾਰੀ ਇਹਨਾਂ ਨਾਲ ਹੋਈ ਸੀ ਸਵੇਰੇ ਗੱਲ ਨਵਦੀਪ ਦੀ, ਤਾਂ ਆਂਦੇ ਟਾਈਮ ਨਾਲ ਤੁਰ ਪਾਂਗੇ, ਤਾਂ ਮੁੜ ਕੇ ਕੀਤਾ ਨੀ।
ਅੱਛਾ। ਹਾਂ, ਉਹ ਚਲੋ ਆ ਜਾਂਦੇ ਡੈਡੀ, ਰਾਹ 'ਚ ਖਲੋ ਜਾਂਦਾ
ਚਲੋ ਮੈਂ ਕਰਾ ਕੇ ਵੇਖਣਾ ਇੱਕ ਵਾਰੀ।
ਚੱਲ ਕੋਈ ਨਹੀਂ, ਪਰ ਫਿਰ ਵੀ ਉਹਦਾ ਪਤਾ ਥਾ ਲਓ ਵੀ ਕਿੱਥੇ ਕੁ ਆ ਗਏ ਆ।
ਬੰਦਾ ਕਿਤੇ। ਉਹ ਤੁਸੀਂ ਲਾਭ ਲੂਬ ਦੀ ਸੁਣਾਓ ਕਿੱਦਾਂ?
ਝੋਨਾ ਲਾਇਆ 2-3 ਕਿੱਲੇ ਤੇ ਬਾਕੀ ਉਹਨਾਂ ਪ੍ਰਾਹੁਣੇ ਹੋ ਕੇ ਚੱਲ ਜਾਂਦੇ ਆ ਤੇ ਫਿਰ ਕਰਨੇ ਥੋੜਾ ਬਹੁਤਾ ਕੱਦੂ ਹੋਰ।
ਹਾਂਜੀ। ਉਹ ਨਾਲੇ ਵੈਸੇ ਵੀ ਡੈਡੀ ਤੁਸੀਂ ਹਮੇਸ਼ਾ ਐਡਵਾਂਸ ਹੀ ਰਹਿੰਦੇ ਜੇ ਇਸ ਮਸਲੇ 'ਚ।
ਉਹ ਚਲੋ ਇਹ ਜਿੰਨਾ ਕੁ ਕੰਮ ਨਾਲੋਂ ਨਾਲ ਥੋੜਾ ਥੋੜਾ ਤੁਰਿਆ ਰਹੇ ਵਧੀਆ ਫਿਰ, ਹਨਾ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਲੇਬਰ ਦੀ ਪ੍ਰੋਬਲਮ ਆ ਜਾਂਦੀ ਆ ਤੇ ਬੱਤੀ ਦੀ ਤੇ ਕੋਈ ਹੈ ਨਹੀਂ, ਬੱਤੀ ਵਾਧੂ ਆਉਂਦੀ, ਮੋਟਰਾਂ ਸਗੋਂ ਬੰਦ ਪਈਆਂ।
ਹਾਂਜੀ ਹਾਂਜੀ, ਚਲੋ ਵਧੀਆ।
ਤੁਸੀਂ ਮਾਸੀ ਜੀ ਇੱਧਰ ਹੋ ਕੇ ਬੈਠਦੇ।
ਠੀਕ ਆ ਪੁੱਤ।
ਮੈਂ ਡੈਡੀ ਉਹਨਾਂ ਨੂੰ ਸੱਦ ਲਿਆ। ਹਾਂ, ਆ ਲਿਫਾਫਾ ਲੈ ਜਾ। ਕੋਈ ਨੀ।
ਹੋਰ ਪ੍ਰਾਹੁਣਾ, ਫਿਰ ਕੀ ਹਾਲ ਚਾਲ ਤੁਹਾਡਾ?
ਬਸ ਵਧੀਆ ਮਾਸੀ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ।
ਲੇਟ ਬੜੇ ਹੋ ਗਏ ਤੁਸੀਂ।
ਉਹ ਫਿਰ ਕੰਮ ਕਾਰ ਕਰਦੇ ਆ, ਤੁਹਾਨੂੰ ਪਤਾ, ਤੁਰਦਿਆਂ ਤੁਰਦਿਆਂ ਫਿਰ।
ਠੀਕ ਠੀਕ।
ਮੈਂ ਕਿਹਾ ਇੱਥੇ ਫਿਰ ਵੀ ਜਾਨ ਸੌਖੀ ਹੋ, ਏਸੀ ਲੱਗਾ, ਲੋਕੀ ਕਹਿ ਤੇ ਛੱਡਦੇ ਆ, ਪਰ ਬਾਹਰ ਗਰਮੀ ਬੜੀ।
ਡੈਡੀ, ਤੁਹਾਡੇ ਵਾਲੀ ਵੀ ਹੱਦ ਹੋਈ ਆ, ਪ੍ਰਾਹੁਣੇ ਬਾਹਰ ਆ ਗਏ ਆ ਤੇ ਤੁਸੀਂ ਇੱਥੇ ਬੈਠੇ ਕਿਹੜੀ ਮੀਟਿੰਗ ਕਰਦੇ ਹੋ?
ਆ ਗਏ ਪ੍ਰਾਹੁਣੇ? ਆ ਗਏ ਆ?
ਆ ਗਏ ਉਹ ਡਰਾਇੰਗ ਰੂਮ ਚ।
ਚੱਲ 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 ਆਓ, ਆ ਜਾਓ, ਆ ਜਾਓ।
ਤੇ ਨਹੀਂ, ਤੁਸੀਂ ਇਹਦੇ ਲਾਗੇ ਬਹੁ, ਏਦਾਂ ਚੰਗੇ ਲੱਗੀਦਾ ਵਾ?
ਉਹ ਪੁੱਤ ਚੁੱਪ ਕਰ, ਸਹਿਜੇ ਬੋਲਾਂ ਤੂੰ ਵੀ ਮਤ।
ਸਹਿਜੇ ਸਵੇਰ ਦੇ ਡੀਕਣ ਡੇ ਸੀ ਉਦਾਂ ਉਹਨਾਂ ਨੂੰ।
ਗੁਰਲੀਨ, ਮੇਰੀ ਗੱਲ ਸੁਣ, ਪ੍ਰਾਹੁਣਿਆਂ ਦੀ ਸੇਵਾ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ।
ਉਹ ਡੈਡੀ, ਕਿਤੇ ਨਹੀਂ ਕਮੀ ਰਹਿੰਦੀ।
ਸਾਰਾ ਕੁਝ ਕੀਤਾ ਨਾ ਸੈੱਟ?
ਸਾਰਾ ਕੁਝ ਕਰ ਲਿਆ ਵਾ, ਪਕੌੜੇ ਪਕਾੜੇ ਸਾਰੇ ਤਰ੍ਹਾਂ ਦੇ ਕੱਢ ਲਏ ਆ ਤੇ ਸਾਰਾ ਸਮਾਨ ਤੇ ਤੁਸੀਂ ਆਪਣੇ ਹੱਥੀਂ ਲਿਆ ਕੇ ਦਿੱਤਾ ਸੀ।
ਲਿਆ ਕੇ ਤੇ ਦਿੱਤਾ ਵਾ, ਪਰ ਹੁਣ ਵੇਖ ਲਈ ਤੂੰ ਆਪ।
ਚਲੋ ਡੈਡੀ, ਤੁਸੀਂ ਜਾਓ ਤੁਸੀਂ।
ਪਹਿਲੀ ਵਾਰੀ ਪ੍ਰਾਹੁਣੇ ਆਏ ਤਾਂ ਕਹਿਣ ਡਏ ਡੈਡੀ।
ਚੱਲ ਆਓ।
ਚਲੋ ਵੀਰ, ਤੁਸੀਂ ਜਾਓ ਤਾਂ ਸਹੀ।
ਗੁਰਲੀਨ ਪੁੱਤ, ਛੇਤੀ ਕਰ, ਜਿਹੜੀ ਗਰਮੀ ਬੜੀ ਓ।
ਮੰਮੀ, ਕਰਨ ਤੇ ਡੇ ਆ, ਕੋਈ ਗੱਲ ਨਹੀਂ ਹੁਣ। ਤੁਸੀਂ ਮੰਮੀ ਜਾ ਉੱਥੇ ਬਹਿ ਜਾਓ, ਮੈਂ ਲੈ ਆਉਣੀ ਆ।
ਜਾਵਾਂ ਫਿਰ?
ਜਾਓ ਤੁਸੀਂ।
ਹੋਰ ਸੁਣਾਓ ਭਾਜੀ, ਰਸਤੇ 'ਚ ਫਿਰ ਠੀਕ ਠਾਕ ਆ ਗਏ ਨਾ? ਕੋਈ ਤੰਗੀ ਪਰੇਸ਼ਾਨੀ ਤੇ ਨਹੀਂ ਹੋਈ?
ਨਹੀਂ ਭਾਜੀ, ਕੋਈ ਤੰਗੀ ਪਰੇਸ਼ਾਨੀ ਨਹੀਂ ਆਈ, ਬੜੇ ਵਧੀਆ ਗਏ ਆਪਣੇ ਘਰੇ।
ਲੈ ਲਓ ਮਾਸਟਰ ਜੀ, ਲੈ ਲਓ ਮਾਸੀ ਜੀ।
ਕੋਈ ਨਹੀਂ ਪੁੱਤ।
ਆ ਲਓ ਡੈਡੀ ਜੀ।
ਹਾਏ ਹਾਏ ਮੰਮੀ, ਠੰਡ ਹੀ ਪੈ ਗਈ ਇੱਥੇ ਤੇ।
ਨੀ ਸ਼ਦਾਨਾ ਖਲਾਰ ਤਾਂ ਉੱਠ।
ਹਾਏ ਮੰਮੀ,
ਸ਼ਦੈਣੇ, ਜੇ ਕੋਈ ਸੁਣ ਲੂਗਾ ਤੇ ਕੀ ਕਹੂਗਾ? ਹੈ, ਕਦੀ ਅਸੀਂ ਨਹੀਂ ਵੇਖਿਆ।
ਕੀ ਕਹੂਗਾ ਮੰਮੀ? ਤੇ ਵੇਖਿਆ ਨਹੀਂ ਤਾਂ ਹੀ ਤੇ ਮੈਂ ਲੰਮੇ ਪੈਣ ਡਈ ਆ।
ਭਾਬੀ ਜੀ, ਉੱਪਰ ਹੋ ਕੇ ਬੈਠ ਜਾਓ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਬਹਿ,
ਆਜੋ ਮੰਮੀ।
ਹਾਏ ਮੰਮੀ, ਆ ਤੇ ਸਵਰਗ 'ਚ ਹੀ ਆ ਗਈ ਆ ਨਵ ਵੈਸੇ।
ਕਿੱਦਾਂ ਝੱਲ ਖਲਾਰਦੀ ਆ। ਹੁਣ ਨਾ ਚੁੱਪ ਕਰ ਜਾ, ਜ਼ੁਬਾਨ ਬੰਦ ਕਰ ਲਾ ਆਪਣੀ।
ਮੈਨੂੰ ਤੇ ਬੜਾ ਮਜ਼ਾ ਆਉਂਦਾ।
ਮੰਮੀ,
ਮੰਮੀ ਕੀ ਆ, ਇੱਥੇ ਆਣ ਤੇ ਚੁੱਪ ਕਰਿਆ ਕਰੋ ਤੁਸੀਂ।
ਚੁੱਪ ਕਰ ਜੋ ਭਾਬੀ ਜੀ, ਅਗਲਿਆਂ ਨੂੰ ਦੱਸਣਾ ਵਾ।
ਪਰੇ ਮਰ, ਪਰੇ ਮਰ।
ਇੱਥੇ ਆ ਜਾਓ। ਹਾਂ ਨਵ, ਉਹ ਤੂੰ 18 ਤੇ ਕੀਤਾ ਵਾ, 24 25 ਤੇ ਕਰ ਹਾਂ ਉਹਨੂੰ।
ਹਾਏ ਹਾਏ ਭਾਬੀ ਜੀ, 24 25 ਤੇ ਇਹਦੀ ਕੂਲਿੰਗ ਥੋੜੀ ਹੋਣੀ ਆ। ਇਹ ਜਿੰਨਾ ਘੱਟ ਹੋਊਗਾ ਨਾ, ਉਨੀ ਜ਼ਿਆਦਾ ਕੂਲਿੰਗ ਹੁੰਦੀ ਆ।
ਚੱਲ ਜਿੱਥੇ ਵੀ ਆ, ਭਾਵੇਂ ਇੱਕ ਤੇ ਕਰਦੇ, ਠੰਡਾ ਕਰਦੇ ਹਾਂ ਕਮਰਾ।
ਇਹ ਇੱਕ ਤੇ ਨਹੀਂ ਹੋਣਾ, ਇਹ 16 ਤੱਕ ਹੀ ਰਹਿੰਦਾ ਵਾ।
ਇਹ ਥੋੜਾ ਠੰਡਾ, ਚੁੱਪ ਕਰ, ਮਾਰੂ ਚਪੇੜ ਤੇ ਰੱਖ ਕੇ ਇੱਕ।
ਨਵ ਹਾਈ ਤੇ ਮੰਮੀ ਉਹਨੂੰ ਦੱਸੋ ਨਾ, ਸਾਡੀ ਗੱਡੀ ਖਰਾਬ ਹੋ ਗਈ, ਕਿੱਦਾਂ ਆਪਾਂ ਆਏ ਆ ਔਖੇ ਹੋ ਹੋ।
ਨਹੀਂ, ਮੂੰਹ ਬੰਦ ਕਰ ਲਾ, ਹੋਣੀ ਹੈ ਕੋਈ ਸੁਣ ਲੂਗਾ ਬਾਹਰ। ਹੈ, ਤੇਰੇ ਪਿਓ ਨੇ ਪਰਦਾ ਪਾਤਾ ਤੇ ਦੱਸਣ ਡਈ ਆ ਸਾਡੀ ਗੱਡੀ ਖਰਾਬ ਹੋ ਗਈ ਐ।
ਕੋਈ ਨਹੀਂ ਸਕਦਾ ਮੰਮੀ। ਤੇ ਮੰਮੀ ਉਹਦੇ ਤੋਂ ਕਾਹਦਾ ਪੜਦਾ ਪਾਉਣਾ ਤੁਸੀਂ?
ਇਹ ਤੋਂ ਨਹੀਂ ਪਾਉਣਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਚੰਗਾ ਮੰਮੀ।
ਮੰਮੀ, ਬਸ ਕਰੋ, ਕਿਹੜੀ ਗੱਲੋਂ ਲੜੀ ਜਾਂਦੇ ਹੋ? ਤੇ ਗੱਡੀ ਨੂੰ ਕੀ ਹੋਇਆ ਸੀ?
ਹਾਏ ਹਾਏ ਨੀ ਨਵ, ਤੈਨੂੰ ਮੈਂ ਕੀ ਦੱਸਾਂ, ਬੁਰੇ ਹਾਲ ਹੀ ਪਹੁੰਚੇ ਇੱਥੇ, ਕਿਤੇ ਰਾਹ 'ਚ ਖਰਾਬ ਹੋ ਗਈ ਹੈ। ਆਂਦਾ ਸੀ ਨਖੱਤਾ ਕਿਤੇ ਅੱਧੇ ਅੱਧੇ ਘੰਟੇ ਬਾਅਦ ਪਾਣੀ ਪਾਇਓ, ਤੇ ਮੁੰਡੇ ਨੂੰ ਭੁੱਲ ਗਿਆ ਚੇਤਾ ਤੇ ਗੱਡੀ ਤੇ ਮਾਰ ਗਈ ਸੇਕ। ਫੇਰ ਅਸੀਂ ਰਾਹ 'ਚ ਖਲੋਤੀਆਂ ਰਹੀਆਂ, ਅੰਤਰਾ ਪਸੀਨਾ ਚੋਵੇ। ਹਾਏ ਨੀ ਨਵ, ਮੈਨੂੰ ਤੇ ਹੁਣ ਆਹ ਡਰ ਵਾ ਵੀ ਜਾਣ ਲੱਗਿਆ ਕਿਤੇ ਬੇਇੱਜ਼ਤੀ ਨਾ ਹੋ ਜੇ, ਸਟਾਰਟ ਹੋ ਜੇ, ਚਲਦੀ ਚਲਦੀ ਨਖੱਤੀ ਬੰਦ ਹੋ ਜਾਂਦੀ ਆ।
ਤੇ ਮੰਮੀ, ਤੁਸੀਂ ਕਿਰਾਏ ਤੇ ਲੈ ਕੇ ਆਏ ਹੋ?
ਨਵ, ਇਹ ਕੰਜੂਸੀ ਬੜੀ ਕਰਦੇ ਆ। ਇਹਨਾਂ ਨੂੰ ਆਖਿਆ ਵੀ ਸੀ ਕਿਰਾਏ ਤੇ ਕਰਨ ਨੂੰ, ਲੈ ਆਏ ਪਤਾ ਨਹੀਂ ਕਿਹਦੀ ਮੰਗ ਮੰਗ ਕੇ।
ਤੇਰਾ ਹੀ ਘਰ ਵਾਲਾ ਲੈ ਕੇ ਆਇਆ ਵਾ, ਜ਼ੁਬਾਨ ਨਾ ਚਲਾ ਬਹੁਤੀ।
ਤੇ ਇਹਨਾਂ ਨੇ ਡੈਡੀ ਨੂੰ ਕਿਹਾ ਸੀ, ਡੈਡੀ ਦੇ ਸਿਰ ਤੇ ਬੈਠੇ ਸੀ, ਐ ਮੌਕੇ ਤੇ ਕਿਸੇ ਨੇ ਦੇਤੀ, ਚੱਲ ਇਹ ਵੀ ਠੀਕ ਆ।
ਚੱਲ ਡੈਡੀ ਨੇ ਨਹੀਂ ਲਿਆਂਦੀ ਤੇ ਉਹਨੇ ਕੀ ਕੀਤਾ ਹੈ? ਖਟਾਰਾ ਲਿਆ ਕੇ ਤੇ ਸਾਹਮਣੇ ਰੱਖਤਾ ਤੇ ਬਹਿ ਜਾ ਉੱਤੇ।
ਆਹ ਵੇਖੋ, ਅੱਜ ਦਾ ਦਿਨ ਤੇ ਬਖਸ਼ ਦਿਓ ਇੱਕ ਦੂਜੀ ਨੂੰ।
ਚੱਲ ਛੱਡ ਨੀ, ਮੇਰੀ ਗੱਲ ਸੁਣ, ਆ ਗੱਦੇ ਵੇਖ ਕਿੰਨੇ ਪੋਲੇ ਆ। ਹਾਏ, ਆ ਤੇਰਾ ਕਮਰਾ ਵਾ?
ਹਾਂਜੀ।
ਹਾਏ ਨੀ,
ਨਾ ਵੈਸੇ ਤੂੰ ਤੇ ਸਵਰਗ 'ਚ ਆ ਗਈ ਆ, ਇੰਨਾ ਠੰਡਾ ਠੰਡਾ ਕਮਰਾ ਹੀ ਆ।
ਨੀ ਆ ਫੁੱਲ ਵੇਖ, ਏਦਾਂ ਦੇ ਲਿਆ ਕੇ ਤੂੰ ਵੀ ਕਿਤੇ ਰੱਖਿਆ ਕਰ। ਜ਼ਬਾਨ ਤੇ ਤੇਰੀ ਏਡੀ ਲੰਮੀ ਆ, ਕਰਤੂਤ ਤੇਰੇ ਚ ਕੋਈ ਨੀ ਗੀ।
ਤੇ ਮੰਮੀ ਮੰਮੀ ਪੈਸੇ ਦੇਣ ਲੱਗੇ ਤੇ ਇੰਨੀ ਕੰਜੂਸੀ ਕਰਦੇ ਹੋ, ਤੇ ਉਹਨੂੰ ਪੁੱਛੋ ਆ ਫੁੱਲ ਕਿੰਨੇ ਦਾ ਆਇਆ ਵਾ।
ਕਿੰਨੇ ਦੇ ਆਇਆ ਹੈ ਨਾ?
ਮੰਮੀ ਜੀ, ਇਹ ਨਾ 800 ਦਾ ਆਇਆ ਵਾ, ਦੱਸਣ ਦੇ ਸੀ ਪਿੰਦਰ, ਵਿਆਹ ਤੋਂ ਪਹਿਲਾਂ ਲਿਆਂਦਾ ਸੀ ਇਹਨਾਂ ਨੇ।
ਨਹੀਂ, 800 ਦਾ?
ਹਾਂਜੀ।
ਨਹੀਂ, ਇੰਨੀਆਂ ਕੁ ਜਿੰਨੀਆਂ ਫੁੱਲੜੀਆਂ ਜੀਆਂ ਤੇ 800 ਦੀਆਂ।
ਤੇ ਹੁਣ ਦੱਸ ਮੰਮੀ, ਮੈਨੂੰ ਕਹਿਣ ਡਈ ਉੱਧਰ ਲੈ ਆਉਣ ਨੂੰ।
ਨੀ ਜਾਣ ਦੇ ਪਰੇ, ਕੱਲ ਆਪਾਂ ਗਈਆਂ ਸੀ ਸੂਟ ਲੈਣ, 1000 ਦੇ ਵਿੱਚ ਤੇਰੀ ਨਨਾਣ ਦਾ ਤੇ ਤੇਰੀ ਸੱਸ ਦਾ ਸੂਟ ਆ ਗਿਆ। ਅੰਤਰਾ ਕੱਲਾ ਇੰਨਾ ਕੁ ਜਿੰਨਾ ਟੰਗਿਆ 800 ਦਾ। ਹਾਏ ਹਾਏ, ਨਹੀਂ ਜੇ ਕਿਤੇ ਮੈਨੂੰ ਨਾਲ ਖੜਦੇ ਨਾ, ਮੈਂ 200 ਚ ਦਵਾਉਣਾ ਸੀ। ਇਹ ਗੱਲ ਹੀ ਨਹੀਂ ਕਰਦੇ ਕੋਈ, ਉਹ ਵੇਖ ਲੈਂਦੇ ਭਾਈ ਵੀ ਕਿਹੜਾ ਗੱਲ ਕਰਦਾ ਤੇ ਕਿਹੜਾ ਨਹੀਂ ਕਰਦਾ।
ਨਾ ਵੇ ਨਿਕਲ ਵੀ ਜਾਂਦਾ ਭਲਾ? ਨਿਕਲ ਹੀ ਗਈ ਐ। ਏਦਾਂ ਕਰਨੇ ਪਰਸ ਚ ਪਾ ਕੇ ਲੈ ਜਾਣੇ ਆ, ਹੈ ਨਾ ਵਾ?
ਵੇਖ ਲਾ।
ਚੁੱਪ ਕਰਕੇ ਰੱਖ ਲਾ।
ਕੋਈ ਗੱਲ ਨਹੀਂ ਭਾਬੀ ਜੀ, ਲਿਆ ਦਾਂਗੀ ਮੈਂ ਤੁਹਾਨੂੰ ਵੀ ਜੇ ਇੰਨੇ ਸੋਹਣੇ ਲੱਗੇ ਨੇ ਤੇ ਪੁੱਛ ਲਾਂਗੀ ਕਿੱਥੋਂ ਲਿਆਂਦੇ ਵਾ।
ਬੁਰੇ ਲੱਗੀਦਾ ਵਾ, ਘੜੀ ਘੜੀ ਉਹ ਕੰਮ ਕਰੀ ਜਾਨੀ ਆ।
ਤੇ ਨਾਲੇ ਮੰਮੀ, ਤੁਸੀਂ ਕੀ ਕੰਮ ਕੀਤਾ ਵਾ?
ਨਕੰਮੀ ਜਈ।
500-500 ਦਾ ਸੂਟ ਲੈ ਕੇ ਆਏ ਹੋ। ਉਹਨਾਂ ਦੇ ਮੰਮੀ ਨੱਕ ਤੇ ਨਹੀਂ ਚੜਨੇ ਜੇ। ਪਹਿਲੀ ਵਾਰੀ ਤੁਸੀਂ ਆਏ, ਕੋਈ ਚੱਜ ਦੇ ਲੈ ਆਉਣੇ ਸੀ ਨਾ। ਉਹ ਪਤਾ ਕਿੰਨੇ ਸ਼ੌਕੀਨ ਆ, ਮਾੜੇ ਮੋਟੇ ਸੂਟ ਤੇ ਅਗਲੇ ਪਾਉਂਦੇ ਨਹੀਂ ਹੈਗੇ।
ਨਵ, ਮੈਂ ਕਿਹਾ ਸੀ ਮੰਮੀ ਨੂੰ ਵੀ ਕਾਦੀਆਂ ਚੱਲ ਜੀਏ, ਇਹ ਵੀ ਕਹਿੰਦੀ ਹਰਚੋਵਾਲੋਂ ਲੈਣੇ ਆ ਸੂਟ।
ਤੂੰ ਚੁੱਪ ਕਰਨਾ।
ਤੇ ਉੱਥੇ ਕਿਹੜੇ ਭਾਬੀ ਸੂਟ ਮਿਲਦੇ ਨਹੀਂ ਆ, ਲੈਣੇ ਹੋਣ ਸਹੀ, ਉਹਨਾਂ ਤੋਂ ਕਿਹੜੇ ਹੈਗੇ ਨਹੀਂ ਸੀ।
ਪੁੱਛ ਲਾ ਫਿਰ ਇਹਨਾਂ ਨੂੰ।
ਨਹੀਂ, ਮੇਰੀ ਗੱਲ ਤੇ ਸੁਣ ਲਾ। ਉਹਨਾਂ ਨੂੰ ਕੀ ਪਤਾ ਲੱਗਣ ਡਿਆ 5-500 ਦੇ ਕੇ ਕਿੰਨੇ ਦੇ ਆ, ਹੈ? ਉਹ ਤੇ ਗਿੱਜੀਆਂ ਵਾ ਮਹਿੰਗੇ ਮਹਿੰਗੇ ਸੂਟ ਲੈਣ, ਹੈ? ਜਿੰਨੇ ਭਾਈ ਮੰਗਦੇ ਆ ਉਹਨੇ ਦੇ ਕੇ ਆ ਜਾਂਦੀਆਂ ਵਾ। ਹਜ਼ਾਰ ਹਜ਼ਾਰ ਮੰਗਦਾ ਸੀਗਾ, ਮੈਂ ਹੀ 500 ਦਿੱਤਾ ਵਾ। ਗੱਲਾਂ ਕਰਦੀ ਫਿਰਨੀ ਆ ਤੂੰ। ਨਹੀਂ, ਨਾਲੇ ਆਪਾਂ ਦੱਸਣਾ 5-500 ਦੇ ਆਏ ਆ, ਔਲਖਾਂ ਵਾਲੀ ਦੁਕਾਨ ਤੋਂ ਲਿਆਂਦਾ ਵਾ ਤੇ ਕੱਪੜਾ ਕਿੱਡਾ ਵਧੀਆ ਵਾ, ਹੈ?
ਸੋਹਣੇ ਸੂਟ ਵੀ।
ਸੂਟ ਤੇ ਮੈਨੂੰ ਪਤਾ ਭਾਬੀ ਜੀ ਸੋਹਣੇ ਹੁੰਦੇ, ਵਿਆਹ 'ਚ ਆਪਾਂ ਉੱਥੋਂ ਹੀ ਬਣਾਏ ਸੀ, ਪਰ ਉਦਾਂ ਦੇ ਲੱਲਣੇ ਸੀ ਨਾ।
ਨਵ, ਮੈਂ ਤੇ ਮੰਮੀ ਨੂੰ ਕਿਹਾ ਸੀ ਕਿ ਚੰਗੇ ਲੈ ਲਈਏ, ਇਹਨਾਂ ਦਾ ਨਹੀਂ ਪੈਸੇ ਖਰਚਣ ਨੂੰ ਜੀ ਕਰਦਾ।
ਮੰਮੀ, ਜਿਹੜੇ ਤੁਸੀਂ ਸੂਟ ਲਿਆਂਦੇ ਨਾ, ਮੇਰੀ ਨਨਾਣ ਦੇ ਨੱਕ ਤੇ ਨਹੀਂ ਚੜਨੇ।
ਕਿਉਂ, ਕੀ ਗੱਲ? ਤੇਰੀ ਨਨਾਣ ਦਾ ਨੱਕ ਬਹੁਤਾ ਹੀ ਉੱਚਾ ਵਾ, ਹੈ? ਆਈ ਵੱਡੀ ਨਨਾਣ ਵਾਲੀ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਆਪਣਾ ਦਬਦਬਾ ਬਣਾ ਕੇ ਰੱਖ, ਐਵੇਂ ਨਾ ਸਿਰ ਤੇ ਚੜਾਈ ਜਾ। ਨਨਾਣ ਮੇਰੀ ਐਉਂ ਤੇ ਨਨਾਣ ਮੇਰੀ ਜਿਉਂ। ਹੁਣ ਤਾਂ ਉਹਨੇ ਤੇਰੇ ਤੇ ਦਾਬੂ ਪਾ ਲਿਆ ਨਾ ਤੇ ਰੋਵੇਂਗੀ ਅੱਖਾਂ 'ਚ ਘਸੁੰਨ ਦੇ ਦੇ ਕੇ। ਗੱਲਾਂ ਮਾਰਦੀ ਫਿਰਦੀ ਆ।
ਮੈਂ ਮੰਮੀ ਉਹਨੂੰ ਤਾਂ ਏਦਾਂ ਸਮਝਾਣ ਦੇ, ਮੈਨੂੰ ਵੀ ਏਦਾਂ ਸਮਝਾਇਆ ਕਰੋ, ਮੈਂ ਵੀ ਤਾਂ ਤੁਹਾਡੀ ਨੂੰਹ ਆ।
ਆ ਵੇਖ ਲਾ, ਜ਼ਬਾਨ ਵੇਖ ਲਾ ਇਹਦੀ। ਕਈ ਵਾਰੀ ਕਿਹਾ ਵੀ ਚੁੱਪ ਰਿਹਾ ਕਰ, ਪਰ ਨਾ।
ਸਨੀ।
ਹਾਂਜੀ ਹਾਂਜੀ।
ਜਾ ਪੁੱਤ, ਉਹਨਾਂ ਨੂੰ ਕਹਿ ਕੋਈ ਚਾਹ ਪਾਣੀ ਲਿਆਓ।
ਹੈ ਭਾਜੀ।
ਹਾਂਜੀ।
ਮਕਾਨ ਤੇ ਮੈਂ ਬਹੁਤ ਸੋਹਣਾ ਪਾਇਆ ਤੁਸੀਂ।
ਚਲੋ ਭਾਜੀ, ਮਾੜਾ ਮੋਟਾ ਆਪਣਾ ਸਿਰ ਲੁਕਾ ਕੀਤਾ ਵਾ।
ਨਹੀਂ ਭਾਜੀ, ਜਿਹੋ ਜਿਹਾ ਤੁਹਾਡਾ ਮਕਾਨ ਵਾ ਨਾ, ਇਹ ਤੇ 5 ਰੁਪਈਆਂ ਦੀ ਹੋਵੇ ਨਾ ਤੇ ਫਿਰ ਅੱਗੇ ਜਾ ਕੇ ਤੇ ਗੱਲ ਬਣਦੀ ਆ।
ਉਹ ਚਲੋ ਭਾਜੀ, ਮਾੜੀ ਮੋਟੀ ਮਿਹਨਤ ਕਰਦੇ ਆ ਮੁੰਡੇ ਤੇ ਕੋਈ ਨਸ਼ਾ ਪੱਤਾ ਨਹੀਂਗਾ। ਤੇ ਬਾਕੀ ਚਲੋ ਘਰਾਂ ਦੇ ਇਦਾਂ ਹੀ ਹੁੰਦਾ ਵਾ, ਕਿਸੇ ਦਾ ਮਾਸਾ ਚੰਗਾ ਹੋ ਗਿਆ, ਕਿਸੇ ਦਾ ਮਾਸਾ ਮਾੜਾ ਹੋ ਗਿਆ, ਤੇ ਆਪਣਾ ਚਲੋ ਟਾਈਮ ਪਾਸ ਜਿਹਾ ਹੋ ਹੀ ਜਾਂਦਾ ਵਾ, ਠੀਕ ਆ ਕਿ ਨਹੀਂ?
ਹਾਂਜੀ ਠੀਕ।
ਬਾਕੀ ਬੰਦਾ ਦਿਲ ਦਾ ਅਮੀਰ ਹੋਣਾ ਚਾਹੀਦਾ, ਘਰਾਂ 'ਚ ਕੀ ਰੱਖਿਆ ਵਾ?
ਆਹੋ, ਇਹ ਤੇ ਗੱਲ ਤੁਹਾਡੀ ਸਹੀ ਕਾ।
ਭੈਣ ਭਰਾ ਮਿਲ ਗਿਲਣ ਵਾਲਾ ਚਾਹੀਦਾ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ। ਚਲੋ ਨਾਲੇ ਸਾਡੀ ਕੁੜੀ ਦੀ ਕਿਸਮਤ ਚੰਗੀ, ਕਿਉਂ ਪਤਾ ਹੈ, ਚਲੋ ਤੁਹਾਡੇ ਨਾਲ ਮੱਥਾ ਲੱਗ ਗਿਆ ਵਾ ਤੇ ਬੜਾ ਵਧੀਆ।
ਨਹੀਂ ਭਾਜੀ, ਅਸੀਂ ਤੇ ਗਰੀਬ ਜਿਹੇ ਬੰਦੇ ਆ।
ਨਹੀਂ ਨਹੀਂ।
ਤੇ ਚਲੋ ਅਸੀਂ ਤੇ ਸਾਨੂੰ ਤੇ ਇਹੋ ਹੀ ਚਾਅ ਵਾ ਕਿ ਸਾਨੂੰ ਬੰਦੇ ਮਿਲ ਗਏ ਆ ਗਲੀ ਮਿਲਣ ਵਰਤਣ ਵਾਲੇ।
ਹਾਂਜੀ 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 ਹਾਂਜੀ।
ਸਾਨੂੰ ਤੇ ਇਹ ਹੁੰਦਾ ਵੀ ਜੇ ਰਾਤ ਆਵਾਜ਼ ਮਾਰੀਏ ਤਾਂ ਰਾਤ ਆਉਣ, ਜੇ ਅਗਲੇ ਕਿਤੇ ਦੁੱਖ ਸੁੱਖ 'ਚ ਸਾਨੂੰ ਸੱਦਣ ਤਾਂ ਅਸੀਂ ਭੱਜ ਕੇ ਜਾਈਏ।
ਠੀਕ।
ਰਿਸ਼ਤੇਦਾਰੀ ਤੇ ਆਹ ਹੁੰਦੀ ਆ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਹੋਰ ਘਰ ਕਿਸੇ ਦਾ ਵੱਡਾ ਵਾ, ਕਿਸੇ ਦਾ ਛੋਟਾ ਵਾ, ਭਾਜੀ ਹਰ ਇੱਕ ਨੇ ਆਪਣੀ ਆਪਣੀ ਲੋੜ ਨੂੰ ਬਣਾਏ ਆ। ਇਹ ਤੇ ਕਾਹਦਾ ਅਹਿਸਾਨ ਹੁੰਦਾ ਕਿਸੇ ਨੂੰ?
ਹਾਂਜੀ ਹਾਂਜੀ। ਓਏ ਆਹੋ, ਚਲੋ ਜੀ ਬਾਕੀ।
ਠੀਕ ਆ ਨਾ?
ਬਾਕੀ ਸੰਜੋਗਾਂ ਦੀ ਗੱਲ ਵਾ।
ਹਾਂਜੀ ਹਾਂਜੀ ਹਾਂਜੀ।
ਹਾਂ, ਗੱਲ ਵੱਡੀ ਤੇ ਆ ਵਾ।
ਮਾਸੜ ਜੀ, ਰਿਸ਼ਤੇਦਾਰੀ ਦੇ ਵਿੱਚ ਅਮੀਰੀ ਗਰੀਬੀ ਨਹੀਂ ਹੁੰਦੀ ਹੈਗੀ, ਸਾਡੇ ਵਿੱਚ ਪ੍ਰੇਮ ਪਿਆਰ ਹੋਣਾ ਚਾਹੀਦਾ, ਕਿਉਂਕਿ ਇਹ ਦੂਰ ਤੱਕ ਨਿਭਣਾ ਹੁੰਦਾ, ਉਮਰਾਂ ਦਾ ਕੰਮ ਹੁੰਦਾ ਵਾ।
ਨਾਲੇ ਭਾਜੀ ਵੇਖੋ, ਗੱਲ ਇਹ ਹੁੰਦੀ ਆ, ਆਪਾਂ ਧੀ ਵਿਆਹੁੰਦੇ ਆ ਜਾਂ ਪੁੱਤ ਵਿਆਹੁੰਦੇ ਆ, ਇਹ ਹੁੰਦੀ ਤਿੰਨਾਂ ਪੀੜ੍ਹੀਆਂ ਦੀ ਰਿਸ਼ਤੇਦਾਰੀ, ਠੀਕ ਆ ਕਿ ਨਹੀਂ?
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਕੋਈ ਸਮਝੇ ਤੇ ਪ੍ਰੇਮ ਪਿਆਰ ਬਣਾ ਕੇ ਰੱਖੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਜੇ ਕੋਈ ਨਾ ਸਮਝੇ ਤੇ ਫਿਰ ਤਾਂ ਲੋਕੀ ਇਧਰੋਂ ਵਿਆਹ ਕਰਦੇ ਆ ਤੇ ਉਹ ਮਹੀਨੇ ਬਾਅਦ ਉੱਥੇ ਕੋਰਟਾਂ 'ਚ ਤਲਾਕ ਲਿਖਣ ਡਏ ਹੁੰਦੇ ਆ।
ਹਾਂਜੀ ਹਾਂਜੀ। ਉਹ ਭਾਜੀ, ਬੱਚਿਆਂ ਨੂੰ ਸਿੱਖਿਆ ਹੀ ਘਰੋਂ ਜਦੋਂ ਕਿਹੋ ਜਿਹੀ ਦੇਣੀ ਹੈ ਤੇ ਫਿਰ ਇਸ ਤਰ੍ਹਾਂ ਹੀ ਹੋਣਾ ਵਾ।
ਠੀਕ ਆ ਕਿ ਨਹੀਂ? ਤੇ ਆਪਣੇ ਫਰਜ਼ਾਂ ਨੂੰ ਸਮਝ ਕੇ ਜੇ ਬੰਦਾ ਚੱਲੇ, ਘਰ ਨੂੰ ਘਰ ਸਮਝੇ, ਭੈਣ ਭਰਾ ਦੀ ਇੱਜ਼ਤ ਕਰੇ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਫਿਰ ਸਾਰਾ ਕੁਝ ਵਿੱਚ ਆ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਮੈਂ ਮੰਮੀ ਗਲਤ ਕੀ ਕਹਿਤਾ ਵਾ?
ਨੀ ਜੀਵਨ, ਨੀ ਤੂੰ ਤੇ ਜਦੋਂ ਦੀ ਆਈ ਐ ਉਦੋਂ ਦੀ ਅੰਦਰ ਹੀ ਵੜ ਗਈ ਆ ਕੁੜੀ ਦੇ ਕੋਲ।
ਉਹ ਬੀਜੀ, ਮੈਂ ਤੇ ਤਾਂ ਬਹਿ ਗਈ ਸੀ, ਬਾਹਰ ਗਰਮੀ ਬੜੀ ਆ ਤੇ ਇੱਥੇ ਵਾਵਾ ਕਮਰਾ ਠੰਡਾ ਵਾ, ਠੰਡ ਪੈ ਗਈ ਕਿਤੇ ਕਲੇਜੇ ਵਿੱਚ।
ਏਦਾਂ ਨਹੀਂ ਕਰੀਦਾ, ਬੁਰਿਆਂ ਲੱਗੀਦਾ। ਅੱਗੇ ਮੈਂ ਤੂੰ ਏਸੀ ਵਾਲੇ ਅੰਦਰ ਹੀ ਬਹਿਨੀ ਹੁੰਨੀ ਐ। ਆ ਵੇਖ ਲੈ ਤੇਰੀ ਕੁੜੀ ਨੂੰ ਕਿੱਡਾ ਵਧੀਆ ਘਰ ਬਣਾ ਕੇ ਦਿੱਤਾ ਈ, ਲੈ ਕੇ ਦਿੱਤਾ ਈ, ਪਸੰਦ ਆ ਗਿਆ ਈ ਘਰ?
ਆਹੋ ਪਸੰਦ ਵਾ, ਪਸੰਦ ਕਿਉਂ ਨਹੀਂ ਆਉਣਾ ਹੈ? ਮੇਰੀ ਧੀ ਕਿਤੇ ਮਾੜੀ ਆ? ਲੱਖਾਂ 'ਚ ਇੱਕ ਵਾ, ਠੀਕ ਆ ਨਾ?
ਮੇਰੀ ਗੱਲ ਸੁਣ, ਹੁਣ ਗੱਲਾਂ ਹੀ ਨਾ ਕਰੀ ਜਾਓ, ਚਾਹ ਪਾਣੀ ਵੀ ਕਿਤੇ ਪੀ ਲਓ, ਆ ਜਾਓ।
ਚੱਲ ਮੰਮੀ, ਠੰਡੇ ਹੋ ਜਾਣੇ ਪਕੌੜੇ, ਗਰਮ ਗਰਮ ਖਾ ਲਈਏ।
ਖਲੋ ਜਾ। ਇੱਕ ਤੇ ਆ ਮਾਈ ਜਿਹੜੀ ਇਹਨੂੰ ਵੱਢਣ ਵਾਲੀ ਆ, ਕਿਤੇ ਖਹਿੜਾ ਹੀ ਨਹੀਂ ਛੱਡਦੀ, ਜਿੱਥੇ ਬਹਿ ਜਾਈਏ ਮਗਰ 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 ਫਿਰਦੀ ਰਹਿੰਦੀ ਆ।
ਜੇ ਉਹਨੇ ਸੁਣ ਲਿਆ ਨਾ, ਆਪੇ ਤੁਹਾਨੂੰ ਦੱਸੂਗੀ।
ਤੇ ਸੁਣ ਲੈ, ਡਰ ਗਿਆ ਮੇਰਾ, ਚੱਲ।
ਆਜੋ ਖਾਈਏ ਸੀ ਪਕੌੜੇ।
ਗੁਰਲੀਨ ਪੁੱਤ, ਕੀ ਕਰਨ ਡਈ ਆ ਹੁਣ?
ਮੰਮੀ, ਆਟਾ ਛਾਣ ਕੇ ਹਟੀ, ਮੈਂ ਆਟਾ ਗੁੰਨਣ ਲੱਗੀ।
ਅੱਛਾ ਅੱਛਾ, ਚੱਲ ਆ ਜਾ, ਮੈਂ ਕਿਹਾ ਤੂੰ ਵੀ ਉੱਥੇ ਲਾਗੇ ਖੜੀ।
ਉਹ ਮੰਮੀ, ਆ ਜਾਣੀ ਆ। ਤੇ ਨਾਲੇ ਮੈਂ ਇਹ ਵੇਖਿਆ ਸੀ, ਨਵ ਦੀ ਮਾਂ ਕਰੀ ਜਾਣ ਡਈ ਬਾਰ-ਬਾਰ, ਆ ਫਰੂਟ ਲੈ ਜਾਓ, ਫਰੂਟ ਲੈ ਜਾਓ।
ਹੂੰ।
ਤੇ ਵੇਖਿਆ ਤੇ ਦੋ ਕੁ ਸੜੇ ਕੇਲੇ ਤੇ ਕਿਲੋ ਕੁ ਸੇਬ ਲਿਆਂਦੇ ਆ। ਤੇ ਜਦੋਂ ਤੁਸੀਂ ਗਏ ਸੀ ਮੇਰੇ ਕੋਲ ਤੇ ਕਿੰਨਾ ਫਰੂਟ ਖੜਿਆ ਸੀ, ਸਾਰੇ ਆਂਦੇ ਸੀ ਵੀ ਤੇਰੇ ਪੇਕੇ ਵੇਖੋ।
ਚੱਲ ਪੁੱਤ, ਹੁਣ ਪਹਿਲੀ ਵਾਰੀ ਆਏ, ਸਾਡਾ ਨਹੀਂ ਫਰਜ਼ ਬਣਦਾ ਗੱਲ ਕਰਨ ਦਾ, ਉਹ ਤਾਂ ਉਹਨਾਂ ਨੂੰ ਆਪ ਸੋਚ ਚਾਹੀਦੀ।
ਸੋਚ ਹੁੰਦੀ ਤੇ ਘਾਟੇ ਕਾਦੇ, ਉਹਨਾਂ ਨੂੰ ਨਹੀਂ ਪਤਾ ਵੀ ਧੀ ਦੇ ਘਰ ਕਿੱਦਾਂ ਜਾਣਾ, ਪਹਿਲੀ ਵਾਰੀ ਚੱਲੇ ਆ।
ਚੱਲ ਪੁੱਤ, ਹੁਣ ਤੂੰ ਖਪੀ ਨਾ ਜਾ।
ਮੰਮੀ, ਖਪਣ ਦੀ ਨਹੀਂ ਗੱਲ, ਤੇ ਜਦੋਂ ਮੈਂ ਤੇਲ ਚੋਣ ਡਈ ਨਾ ਤਾਂ 500 ਰੁਪਇਆ ਦੇ ਦਿੱਤਾ ਸੀ, ਮੈਂ ਨਹੀਂ ਲੈਂਦੀ। ਇਹ ਤੇ ਹੁਣ ਮੈਂ ਔਖੀ ਹਾਂ, ਮੈਂ ਤੇ ਤੁਸੀਂ ਕਿਹਾ ਸੀ ਵੀ ਤੇਲ ਚੋਦੀ ਤੇ ਤਾਂ ਚੋਤਾ, ਮੈਂ ਚੱਲ ਲੱਗ ਉਹਨੂੰ ਦੇ ਦਾਂਗੇ। ਨਾਲੇ ਮੰਮੀ, ਮੈਂ ਵੇਖਿਆ ਸੀ ਤਾਂ ਹੱਥ 'ਚ ਦੋ ਕੁ ਲਿਫਾਫੇ ਸੀ। ਜਦੋਂ ਮੰਮੀ ਵਿਖਾਉਣਗੇ ਨਾ, ਫੇਰ ਇਹਨਾਂ ਦੀ ਔਕਾਤ ਦਾ ਪਤਾ ਲੱਗਣਾ ਵਾ ਵੀ ਕਿੰਨੇ ਕੁ ਜੋਗੇ ਆ ਇਹ।
ਚੱਲ ਮੇਰੀ ਧੀ ਨਾ ਸਾਰੀਆਂ ਗੱਲਾਂ ਛੱਡ, ਇੱਕ ਕੰਮ ਹੋਰ ਬੜਾ ਜ਼ਰੂਰੀ ਹੈ, ਉਹ ਪਤਾ ਹੀ ਤੈਨੂੰ?
ਨਹੀਂ ਮੰਮੀ।
ਉਹ ਜਿਹੜੀ ਸ਼ਰਨ ਵਾ ਮੀਣੀ ਜੀ, ਉਹਨੇ ਹੋਰ ਕੋਈ ਕੰਮ ਨਹੀਂ ਕਰਨਾ। ਉਹਨੂੰ ਇੱਕ ਆਦਤ ਬੜੀ ਵੱਡੀ ਆ, ਉਹਨੇ ਪਹਿਲਾਂ ਆਉਂਦਿਆਂ ਅਗਲੇ ਦਾ ਨੰਬਰ ਲੈਣਾ, ਉਹਨੇ ਤਾਂ ਜੀਵਨ ਦਾ ਨੰਬਰ ਲੈ ਲੈਣਾ।
ਉਹ ਕੋਈ ਗੱਲ ਨਹੀਂ ਮੰਮੀ, ਮੈਂ ਜਾਨੀ ਆ, ਆਟਾ ਗੁੰਨਣਾ ਮੈਂ।
ਉਹ ਆਟਾ ਰਹਿਣ ਦੇ ਮੇਰੀ ਧੀ, ਉਹਨੇ ਮੁੜ ਕੇ ਨੰਬਰ ਲੈ ਕੇ ਚੁਗਲੀਆਂ ਕਰਿਆ ਕਰਨੀਆਂ ਸਾਡੇ ਘਰ ਦੀਆਂ ਤੇ ਹੋਰ ਪਵਾੜਾ ਪਾ ਕੇ ਤੇ ਬਹਿ ਜਾਣਗੀਆਂ। ਤੂੰ ਕੰਮ ਕੁੰਮ ਛੱਡ, ਉਹਦੇ ਲਾਗੇ ਚੱਲ ਜਾ, ਉਹਨੂੰ ਕਹਿ ਵੀ ਚੱਲ ਭਾਬੀ ਤੂੰ ਕੰਮ ਕਰ, ਮੈਂ ਲੱਗੇ ਬੈਠੀ।
ਉਹ ਚੱਲ ਮੰਮੀ, ਮੈਂ ਚੱਲ ਜਾਨੀ ਆ, ਤੇ ਨਾਲੇ ਸਾਨੂੰ ਡਰ ਪਿਆ ਵਾ ਇਹਨਾਂ ਦਾ ਵੀ ਤੇ ਉਹਨਾਂ ਦਾ ਵੀ।
ਹਾਏ ਹਾਏ,
ਨੰਬਰ ਲੈ ਲੇਗੀ, ਸਾਡੀਆਂ ਚੁਗਲੀਆਂ ਕਾਹਦੀਆਂ ਕਰਨੀਆਂ? ਇੱਥੇ ਉਹਨਾਂ ਦੀ ਕਿਹੜੀ ਧੀ ਨੂੰ ਕੋਈ ਕਮੀ ਆ? ਰਾਣੀਆਂ ਵਾਂਗੂ ਤਾਂ ਇਹੀ ਰੱਖਿਆ ਉਹਨੂੰ।
ਉਹ ਗੱਲ ਤਾਂ ਸੁਣ, ਆਦਤ ਹੁੰਦੀ ਆ ਕਈਆਂ ਜਨਾਨੀਆਂ ਦੀ, ਇਹਦੀਆਂ ਆਦਤਾਂ ਦਾ ਮੈਨੂੰ ਸਾਰਾ ਪਤਾ। ਕੋਈ ਰਿਸ਼ਤੇਦਾਰਾਂ ਨੇ ਮੀਣੀ ਜੀ ਨੇ ਚੁੱਟ ਕਰਕੇ ਨੰਬਰ ਲੈ ਲੈਣਾ।
ਚੱਲ ਠੀਕ ਹੈ ਮੰਮੀ, ਆ ਜਾ ਤੂੰ ਵੀ ਚੱਲੀਏ ਅਸੀਂ, ਕਾਹਤੋਂ ਗਰਮੀ ਚ ਕਰਨ ਡੀਆਂ, ਆਪੇ ਕਰਦੀ ਰਹੇਗੀ।
ਮੈਂ ਨੀ ਉਹਦੇ ਸਾਹਮਣੇ ਕਹਿਣਾ, ਉਹਨੂੰ ਉੱਥੋਂ ਕੱਢ ਛੱਡ ਅੰਦਰ, ਉਹਦੀ ਆਦਤ ਵਾ।